ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਵਰੀ 1761 ਵਿੱਚ ਅਹਿਮਦ ਸ਼ਾਹ ਅਬਦਾਲੀ ਮਰਹੱਟਿਆਂ ਨੂੰ ਪਾਣੀਪਤ ਦੇ ਮੈਦਾਨ ਵਿੱਚ ਹਰਾ ਕੇ ਵਾਪਸ ਪਰਤ ਰਿਹਾ ਸੀ। ਇਧਰ ਗੁਰੂ ਕੇ ਸਿੰਘਾਂ ਨੇ ਉਸ ਦੀਆਂ ਫੌਜਾਂ ਦਾ ਪਿੱਛਾ ਕੀਤਾ। ਸ੍ਰੀ ਗੋਇੰਦਵਾਲ ਸਾਹਿਬ ਦਾ ਪੱਤਨ ਪਾਰ ਕਰਦਿਆਂ ਉਸ ਦਾ ਕਾਫੀ ਮਾਲ ਅਸਬਾਬ ਖੋਹ ਲਿਆ। ਕਾਬਲ ਪਰਤਣ ਤੋਂ ਪਹਿਲਾਂ ਉਸ ਨੇ ਕੁਝ ਦਿਨ ਲਾਹੌਰ ਟਿਕਣ ਦਾ ਪ੍ਰੋਗਰਾਮ ਬਣਾਇਆ। ਇੱਥੋਂ ਹੀ ਉਸ ਨੇ ਗਸ਼ਤੀ ਫੌਜਾਂ ਦੇ ਕੁਝ ਦਸਤੇ ਸਿੱਖਾਂ ਨੂੰ ਕੁਚਲਣ ਲਈ ਭੇਜੇ, ਜਿਨ੍ਹਾਂ ਨੇ ਉਸ ਦੀਆਂ ਜੇਤੂ ਫੌਜਾਂ ਤੇ ਹਮਲਾ ਕਰਕੇ ਉਸ ਦੇ ਵਕਾਰ ਨੂੰ ਸੱਟ ਮਾਰੀ ਸੀ। ਇਹ ਗੁੱਸਾ ਸੀ ਅਹਿਮਦ ਸ਼ਾਹ ਅਬਦਾਲੀ ਦੇ ਅੰਦਰ। ਇਹਨਾਂ ਦਿਨਾਂ ਵਿੱਚ ਹੀ ਲਾਹੌਰ ਦੇ ਨੇੜੇ ਪਿੰਡ ਕਾਹਨਾ ਕਾਸ਼ਾ ਵਿੱਚ ਦੋ ਸੂਰਬੀਰ ਸਿੰਘ ਰਹਿੰਦੇ ਸਨ। ਉਹਨਾਂ ਵਿੱਚੋਂ ਇੱਕ ਦਾ ਨਾਮ ਸੀ ਭਾਈ ਹਾਠੂ ਸਿੰਘ, ਦੂਸਰੇ ਦਾ ਨਾਮ ਸੀ ਭਾਈ ਬਾਗੜ ਸਿੰਘ। ਜਦੋਂ ਉਹਨਾਂ ਨੂੰ ਅਬਦਾਲੀ ਵੱਲੋਂ ਭੇਜੀਆਂ ਗਈਆਂ ਗਸ਼ਤੀ ਫੌਜਾਂ ਦਾ ਪਤਾ ਲੱਗਾ ਨਾ, ਉਹ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਤੇ ਸਵਾਰ ਹੋ ਕੇ ਅਬਦਾਲੀ ਨੂੰ ਸੋਧਣ ਲਈ ਲਾਹੌਰ ਵੱਲ ਨੂੰ ਚੱਲ ਪਏ। ਰਾਹ ਵਿੱਚ ਉਹਨਾਂ ਦੀ ਮੁੱਠ ਭੇੜ ਅਬਦਾਲੀ ਦੇ ਸੈਨਿਕਾਂ ਨਾਲ ਹੋ ਗਈ, ਜਿਸ ਵਿੱਚ ਉਹਨਾਂ ਨੇ ਅਬਦਾਲੀ ਦੇ ਕਈ ਸਿਪਾਹੀ ਮਾਰ ਦਿੱਤੇ। ਕੁਝ ਚਿਰ ਦੀ ਆਹਮੋ ਸਾਹਮਣੇ ਲੜਾਈ ਮਗਰੋਂ ਇਹ ਦੋਵੇਂ ਸੂਰਬੀਰ ਸਿੰਘ ਫੜੇ ਗਏ। ਇਹਨਾਂ ਨੂੰ ਬੇੜੀਆਂ ਪਾ ਕੇ ਲਾਹੌਰ ਲਿਆਂਦਾ ਗਿਆ। ਕਹਿੰਦੇ ਜਦੋਂ ਦੋਵਾਂ ਬਹਾਦਰਾਂ ਨੂੰ ਅਬਦਾਲੀ ਦੇ ਸਾਹਮਣੇ ਪੇਸ਼ ਕੀਤਾ ਤਾਂ ਅਬਦਾਲੀ ਨੇ ਪੁੱਛਿਆ, ਉਹ ਕਹਿਣ ਲੱਗਾ, "ਤੁਸੀਂ ਲਾਹੌਰ ਕੀ ਕਰਨ ਆ ਰਹੇ ਸੀ?" ਤੇ ਦੋਵਾਂ ਸਿੰਘਾਂ ਨੇ ਗੱਜ ਕੇ ਜਵਾਬ ਦਿੱਤਾ, "ਓ ਅਬਦਾਲੀਆ, ਤੇਰਾ ਸੋਧਾ ਲਾਉਣ ਆ ਰਹੇ ਸੀ।" ਉਹਨਾਂ ਦਾ ਨਿਡਰ ਉੱਤਰ ਸੁਣ ਕੇ ਅਹਿਮਦ ਸ਼ਾਹ ਅਬਦਾਲੀ ਗੁੱਸੇ ਵਿੱਚ ਆ ਗਿਆ ਤੇ ਉਹਨਾਂ ਦੋਵਾਂ ਬਹਾਦਰਾਂ ਨੂੰ ਹਾਥੀ ਦੇ ਪੈਰਾਂ ਥੱਲੇ ਸੁੱਟ ਕੇ ਕੁਚਲ ਦੇਣ ਦਾ ਹੁਕਮ ਦਿੱਤਾ ਅਬਦਾਲੀ ਨੇ। ਜਦੋਂ ਭਾਈ ਹਾਠੂ ਸਿੰਘ ਨੂੰ ਹਾਥੀ ਦੇ ਪੈਰਾਂ ਥੱਲੇ ਸੁੱਟਿਆ ਨਾ, ਤਾਂ ਉਸ ਯੋਧੇ ਨੇ ਇੰਨੇ ਜ਼ੋਰ ਦਾ ਜੈਕਾਰਾ ਗਜਾਇਆ ਕਿ ਹਾਥੀ ਵੀ ਸਹਿਮ ਕੇ ਪਰੇ ਹੋ ਗਿਆ।
ਮਹਾਵਤ ਦੇ ਬਾਰ-ਬਾਰ ਕੋਸ਼ਿਸ਼ ਕਰਨ ਤੇ ਵੀ ਹਾਥੀ ਨੇ ਅੱਗੇ ਕਦਮ ਵਧਾਉਣ ਤੋਂ ਇਨਕਾਰ ਕਰ ਦਿੱਤਾ। ਅੱਗੇ ਨਾ ਵਧਿਆ ਹਾਥੀ, ਡਰ ਗਿਆ। ਭਾਈ ਹਾਠੂ ਸਿੰਘ ਨੂੰ ਫਿਰ ਸ਼ੇਰ ਦੇ ਪਿੰਜਰੇ ਵਿੱਚ ਬੰਦ ਕਰ ਦਿੱਤਾ ਗਿਆ। ਉਸ ਵਿੱਚ ਸ਼ੇਰ ਨੂੰ ਛੱਡ ਦਿੱਤਾ ਤੇ ਭਾਈ ਹਾਠੂ ਸਿੰਘ ਨੇ ਇਕੱਲੇ ਇੱਕੋ ਸੋਟੇ ਨਾਲ ਸ਼ੇਰ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ। ਅਬਦਾਲੀ ਬਹੁਤ ਪ੍ਰਭਾਵਿਤ ਹੋਇਆ ਸਿੰਘ ਦੀ ਬਹਾਦਰੀ ਤੋਂ, ਪਰ ਸਲਾਹਕਾਰਾਂ ਤੇ ਮੁਲਾਣਿਆਂ ਨੇ ਕਿਹਾ, ਉਹ ਕਹਿਣ ਲੱਗੇ, ਅਜਿਹੇ ਖਤਰਨਾਕ ਬੰਦਿਆਂ ਨੂੰ ਖੁੱਲ੍ਹਿਆਂ ਫਿਰਨ ਦੀ ਆਗਿਆ ਦੇਣੀ ਆਪਣੇ ਲਈ ਖਤਰਾ ਹੋਵੇਗਾ, ਇਹਨੂੰ ਖੁੱਲ੍ਹਾ ਨਾ ਛੱਡੋ। ਹੁਣ ਅਹਿਮਦ ਸ਼ਾਹ ਅਬਦਾਲੀ ਨੇ ਦੋ ਹਾਥੀਆਂ ਦੇ ਪੈਰਾਂ ਨਾਲ ਰੱਸੇ ਬੰਨ੍ਹਵਾਏ ਤੇ ਉਹਨਾਂ ਰੱਸਿਆਂ ਨੂੰ ਭਾਈ ਹਾਠੂ ਸਿੰਘ ਦੇ ਹੱਥਾਂ ਪੈਰਾਂ ਨਾਲ ਬੰਨ੍ਹ ਦਿੱਤਾ ਗਿਆ। ਜਲਾਦਾਂ ਨੇ ਦੋਵਾਂ ਹਾਥੀਆਂ ਨੂੰ ਦੋ ਵੱਖੋ ਵੱਖਰੀਆਂ ਦਿਸ਼ਾਵਾਂ ਵੱਲ ਤੋਰਿਆ। ਅਜਿਹਾ ਕਰਨ ਨਾਲ ਭਾਈ ਹਾਠੂ ਸਿੰਘ ਦਾ ਸਰੀਰ ਦੋ ਫਾੜ ਹੋ ਗਿਆ ਤੇ ਉਹ ਸੂਰਬੀਰ ਬਹਾਦਰਾਂ ਵਾਂਗ ਸ਼ਹੀਦ ਹੋ ਗਿਆ, ਗੁਰੂ ਕਾ ਪਿਆਰਾ। ਭਾਈ ਬਾਗੜ ਸਿੰਘ ਨੂੰ ਵੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਹਾਠੂ ਸਿੰਘ ਦੀ ਸ਼ਹੀਦੀ ਸਾਹਸ, ਅਣਖ ਤੇ ਬਹਾਦਰੀ ਦੀ ਇੱਕ ਅਦੁੱਤੀ ਮਿਸਾਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ